ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਾਂ ਤਿੰਨੋਂ ਬੈਠੇ ਹੈਗੇ ਆ ਵੈਸੇ ਹੀ, ਠੀਕ ਆ। ਅੱਜ ਸਾਲ ਦਾ ਅਖੀਰਲਾ ਦਿਨ ਹੈਗਾ ਵਾ, ਇਕੱਤੀ ਦਸੰਬਰ ਦੋ ਹਜ਼ਾਰ ਪੱਚੀ। ਕੱਲ ਦੋ ਹਜ਼ਾਰ ਛੱਬੀ ਆ ਜਾਣਾ ਹੈਗਾ ਵਾ। ਤੇ ਹੁਣ ਅਸੀਂ ਇੱਥੇ ਮਸਤੀ ਮੁਸਤੀ ਕਰਦੇ ਪਏ ਹੈਗੇ ਆ, ਠੀਕ ਹੈ।
ਔਰ ਇਹਨਾਂ ਬੱਚਿਆਂ ਦੇ ਨਾਲ ਮਸਤੀ ਕਰਦੇ ਹੋਏ ਤੇ ਸਾਨੂੰ ਧਿਆਨ ਆਇਆ ਕਿ ਅਸੀਂ ਹੁਣ ਸਾਨੂੰ ਕੁਝ ਨਵਾਂ ਕਰਨਾ ਚਾਹੀਦਾ। ਨਵੇਂ ਸਾਲ ਤੇ ਆਪਾਂ ਕੀ ਕੁਝ ਨਵਾਂ ਕਰਾ ਸਕਾਂਗੇ। ਇਹ ਹੁਣ ਮੈਂ ਬੱਚਿਆਂ ਨੂੰ ਦੱਸ ਰਹੀ ਸੀ ਕਿ ਅਸੀਂ ਬੜੀਆਂ ਮਸਤੀਆਂ ਕਰਦੇ ਹਾਂ, ਕਈ ਕੁਝ ਕਰਦੇ ਹਾਂ, ਪਾਰਟੀਆਂ ਕਰਦੇ ਹਾਂ। ਇਸ ਟਾਈਮ ਤੇ ਤੁਸੀਂ ਜਾਣਦੇ ਹੋ ਕਿ ਪਾਰਟੀਆਂ ਬਹੁਤ ਵੱਧ ਚੁੱਕੀਆਂ ਨੇ, ਹਰ ਗੱਲ ਤੇ ਬੰਦਾ ਪਾਰਟੀ ਦਿੰਦਾ ਹੈ, ਇਹ ਕਰਦਾ, ਉਹ ਕਰਦਾ। ਲੇਕਿਨ ਅਸੀਂ ਨਾ ਨਵੇਂ ਸਾਲ ਤੇ ਕੁਝ ਹੋਰ ਨਵਾਂ ਕਰਨਾ ਚਾਹੁੰਦੇ ਹਾਂ। ਤੇ ਹੋਰ ਨਵਾਂ ਕਰਨ ਵਾਸਤੇ ਸਾਨੂੰ ਕੀ ਕਰਨਾ ਪਏਗਾ
ਕੀ?
ਬੱਚਿਓ? ਔਰ ਸਾਡੀ ਜਿਹੜਾ ਮਾਤਾ ਭੈਣਾਂ, ਸਾਰੇ ਭੈਣ ਭਰਾ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਅਸੀਂ ਇਹ ਕਹਾਂਗੇ ਕਿ ਅਸੀਂ ਆਪਣੇ ਨਿਤਨੇਮ 'ਚ ਵਾਧਾ ਕਰਾਂ ਚਾਹੁੰਦੇ ਹਾਂ। ਜਿਹੜਾ ਤੁਸੀਂ ਨਿਤਨੇਮ ਕਰਦੇ ਹੋ, ਉਹਦੇ ਵਿੱਚ ਅਸੀਂ ਇੱਕ ਪਾਠ ਹੋਰ ਐਡ ਕਰਨਾ ਹੈ।
ਹਾਂਜੀ।
ਜਿਸ ਤਰ੍ਹਾਂ ਪੂਰਾ ਨਿਤਨੇਮ ਕਰ ਰਹੇ ਹਾਂ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਤੇ ਇਹ ਪਾਠ ਕਰਦੇ ਹੋਏ ਅਸੀਂ ਇਹਦੇ 'ਚ ਇੱਕ ਹੋਰ ਪਾਠ ਐਡ ਕਰਨਾ ਹੈ। ਵੈਸੇ ਤਾਂ ਕਈ ਭੈਣ ਭਰਾ ਕਰਦੇ ਵੀ ਹਨ, ਲੇਕਿਨ ਮੈਂ ਚਾਹਿਆ ਕਿ ਮੇਰੇ ਬੈਠੇ ਬੈਠੇ ਖਿਆਲ ਆ ਕਿ ਮੈਨੂੰ ਚਾਹੀਦਾ ਹੈ ਕਿ ਕਿਸੇ ਨਾਲ ਸ਼ੇਅਰ ਕਰਨਾ, ਤੇ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਸਾਨੂੰ ਹਮੇਸ਼ਾ ਅੱਗੇ ਦਾ ਗੁਰਬਾਣੀ ਵੱਲ ਵੱਧਦੇ ਹੋਏ ਇਹ ਸੋਚਣਾ ਚਾਹੀਦਾ ਕਿ ਬਾਣੀ 'ਚ ਵਾਧਾ ਕਿਹੜਾ ਕਰਨਾ। ਪਾਰਟੀਆਂ ਤਾਂ ਅਸੀਂ ਬਹੁਤ ਕਰਦੇ ਹਾਂ, ਔਰ ਆਪਣੇ ਨਿਤਨੇਮ ਨੂੰ ਵੀ ਵਧਾਉਣਾ ਚਾਹੀਦਾ ਹੈ। ਅਗਰ ਖਾਲੀ ਅਸੀਂ ਬੱਚੇ ਕੋਈ ਖਾਲੀ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ, ਤੇ ਉਹ ਹੁਣ ਜਾਪ ਸਾਹਿਬ ਦਾ ਪਾਠ ਵੀ ਸ਼ੁਰੂ ਕਰਨ।
ਹਾਂਜੀ, ਇਹ ਸਾਨੂੰ ਦੱਸਿਆ ਇਹਨਾਂ ਨੇ। ਤੇ ਅਸੀਂ ਬੈਠੇ ਹੋਏ ਸੀ, ਗੱਲਾਂ ਕਰਦੇ ਪਏ, ਮੈਂ ਕਿਹਾ ਚਲੋ ਵੀਡੀਓ ਸਟਾਰਟ ਕਰ ਲੈਣੇ, ਵੀਡੀਓ ਸਾਰੇ ਲੋਕਾਂ ਨੂੰ ਵੀ ਦੱਸਦੇ ਆ।
ਹੁਣ ਤੁਸੀਂ ਇਹ ਦੱਸੋ ਨਾ, ਤੁਸੀਂ ਕਰੋਗੇ?
ਹਾਂਜੀ, ਜ਼ਰੂਰ ਕਰਾਂਗੇ।
ਤੁਸੀਂ ਹੁਣ ਕਿਹੜਾ ਪਾਠ, ਪਹਿਲੇ ਕਿਹੜੇ ਪਾਠ ਕਰਦੇ ਹੋ ਤੇ ਹੁਣ ਕਿਹੜਾ ਪਾਠ ਕਰਨਾ ਚਾਹੁੰਦੇ ਹੋ?
ਤੁਸੀਂ ਤੁਸੀਂ ਕਿਹੜੇ ਪਾਠ ਕਰਦੇ ਹੋ? ਅਸੀਂ ਚੌਪਈ ਸਾਹਿਬ ਕਰਦੇ ਹਾਂ।
ਜਪਜੀ ਸਾਹਿਬ ਦਾ ਪਾਠ ਕਰਦੇ ਹੋ ਤੁਸੀਂ ਸਵੇਰੇ?
ਜਪਜੀ ਸਾਹਿਬ ਕਰਦੇ ਕਦੀ ਕਦੀ।
ਕਦੀ ਕਦੀ ਕਰਦੇ ਨਾ। ਹੁਣ ਤੁਸੀਂ ਕੀ ਕਰੋਗੇ ਫਿਰ, ਅੱਜ ਤੋਂ ਸ਼ੁਰੂ ਕਰੋਗੇ ਜਪਜੀ ਸਾਹਿਬ ਦਾ ਪਾਠ?
ਹਾਂਜੀ, ਜ਼ਰੂਰ, ਕੱਲ ਤੋਂ ਜ਼ਰੂਰ ਸ਼ੁਰੂ ਕਰਾਂਗੇ ਆਪਾਂ। ਨਵੇਂ ਸਾਲ ਦੇ ਵਿੱਚ ਆਪਾਂ ਪਾਠ ਕਰਾਂਗੇ, ਗੁਰਦੁਆਰੇ ਜਾਇਆ ਕਰਾਂਗੇ ਰੋਜ਼।
Very good.
ਤੇ ਤੁਸੀਂ ਵੀ ਸਾਰੇ ਇਹ ਲਾਈਨਾਂ ਲੈ ਲਓ ਤੇ ਪਾਠ ਕਰੋ, ਪਾਠ ਗੁਰਦੁਆਰੇ ਜਾਇਆ ਕਰੋ।
ਹਾਂਜੀ, ਬਾਕੀ ਅਸੀਂ ਹੁਣ ਨਵਾਂ ਪਾਠ ਜੋ ਨਿਤਨੇਮ ਕਰਦੇ ਹਾਂ, ਆਪਾਂ ਸ਼ਬਦ ਹਜ਼ਾਰੇ ਦੇ ਪਾਠ ਸ਼ੁਰੂ ਕਰ ਸਕਦੇ ਹਾਂ। ਤਵਾ ਪ੍ਰਸਾਦ ਸਵਈਏ ਦੇ ਹੋਰ ਪਾਠ ਹਨ। ਔਰ ਸਾਡੀ ਬਾਣੀ ਬਹੁਤ ਵੱਡੀ ਹੈ। ਬਾਣੀ ਸੱਚੇ ਪਾਤਸ਼ਾਹ ਨੇ ਸਾਡੀ ਜੋ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਦਾਂ ਸੌ ਤੀਹ ਅੰਗ ਹਨ, ਉਹਦੇ ਵਿੱਚ ਬਾਣੀ ਬਹੁਤ ਹੈ ਸਾਡੀ। ਤੇ ਇਸ ਕਰਕੇ ਅਸੀਂ ਵੱਧ ਤੋਂ ਵੱਧ ਬਾਣੀ ਜੋ ਜਿਹੜੀ ਹੈਗੀ ਆ ਪੜ੍ਹੀਏ ਤੇ ਹੋਰਨਾਂ ਨੂੰ ਪੜ੍ਹਾਈਏ।
ਚਲੋ, ਇਹ ਗੱਲ ਨਾ ਲੋ ਨੋਟ ਕਰ ਲਓ, ਇਹ ਆਪਾਂ ਨਵੇਂ ਸਾਲ 'ਚ ਕਰਨੀਆਂ ਹੀ ਕਰਨੀਆਂ ਨੇ। ਤੇ ਹੁਣ ਆਪਾਂ ਹੁਣ ਤੁਸੀਂ ਮੇਰੀ ਸਪੀਚ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਲ ਦਾ ਪਹਿਲਾ ਦਿਨ ਹੈਗਾ ਵਾ ਤੇ ਅੱਜ ਅਸੀਂ ਬਸ ਬੈਠੇ, ਵੈਸੇ ਹੀ ਬੈਠੇ ਹੋਏ ਹਾਂ ਸਾਲ ਦੇ ਪਹਿਲੇ ਦਿਨ।
ਹਾਂਜੀ, ਬੱਚਿਆਂ ਦਾ ਮਨ ਕਰ ਰਿਹਾ ਸੀ ਅੱਜ ਮਸਤੀ ਮਾਰੀ ਹੈ ਤੇ ਮਸਤੀ ਦੇਖੋ ਕਿਸ ਤਰ੍ਹਾਂ ਮਾਰਨੀ ਇਹਨਾਂ ਨੇ। ਪਹਿਲੇ ਮੈਂ ਉਹਨਾਂ ਨੂੰ ਕਿਹਾ ਪਹਿਲੇ ਨਿਤਨੇਮ ਕਰੋ ਔਰ ਨਿਤਨੇਮ ਤੁਸੀਂ ਜਪਜੀ ਸਾਹਿਬ ਦਾ ਪਾਠ ਕੀਤਾ ਬੱਚੇ?
ਹਾਂਜੀ।
ਕਰ ਲਿਆ?
ਹਾਂਜੀ।
ਠੀਕ ਹੈ, ਇਹ ਜ਼ਰੂਰ ਕਰਨ, ਤੁਸੀਂ ਧਿਆਨ ਰੱਖਣਾ। ਜੇ ਵੱਡੇ ਸਾਨੂੰ ਕਮੈਂਟ ਬਾਕਸ ਜਾ ਕੇ ਦੱਸਣ ਕਿ ਅਸੀਂ ਅੱਜ ਕਿਹੜਾ ਕਿਹੜਾ ਪਾਠ ਸ਼ੁਰੂ ਕੀਤਾ ਹੈ ਜੀ।
ਇਹ ਚੈਨਲ ਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ। ਇਸ ਨਵੇਂ ਸਾਲ ਤੇ ਵਨ ਕੇ ਤਾਂ ਹੋਣੇ ਚਾਹੀਦੇ ਆ ਤੇ ਇਸ ਚੈਨਲ ਨੂੰ ਡਬਲ ਮੁੱਕੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਹੀ ਹੋਗੇ, ਮੈਂ ਵੀ ਸਹੀ ਹੈਗਾ ਵਾ ਤੇ ਮੈਂ ਸਹੀ ਰਹਿਣਾ ਵਾ, ਤੁਸੀਂ ਵੀ ਮੇਰੇ ਖਿਆਲ ਨਾਲ ਸਹੀ ਰਹਿੰਦੇ ਹੋਗੇ। ਹੁਣ ਨਾ ਮੈਂ ਐਸੇ ਘਰੇ 'ਚ ਇੱਥੇ ਹੀ ਬੈਠਾ ਹੋਇਆ ਸੀਗਾ, ਬਸ ਕੀ ਕਰਨਾ ਸੀ। ਵੈਸੇ ਤੁਹਾਨੂੰ ਇੱਕ ਬੜੀ ਵਧੀਆ ਖਬਰ ਦੱਸਾਂ, ਇੱਕ ਨਵਾਂ ਸਾਲ ਆ ਗਿਆ ਦੋ ਹਜ਼ਾਰ ਛੱਬੀ, ਇੱਕ ਜਨਵਰੀ। ਮੈਨੂੰ ਪਤਾ ਤੁਹਾਨੂੰ ਪਤਾ ਹੈਗਾ, ਬਟ ਮੈਂ ਤੁਹਾਨੂੰ ਕਿਹਾ ਚਲੋ ਦੱਸਦਾ ਹੈਗਾ, ਬਟ ਮੈਨੂੰ ਮਜ਼ਾ ਆ ਰਿਹਾ ਕਿ ਤੁਹਾਨੂੰ ਦੱਸ ਕੇ ਕਿ ਨਵਾਂ ਸਾਲ ਆ ਰਿਹਾ, ਇੱਕ ਜਨਵਰੀ ਦੋ ਹਜ਼ਾਰ ਛੱਬੀ ਆ ਗਿਆ। ਤੇ ਹੁਣ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ happy happy happiest new year, ਮਤਲਬ ਨਵੇਂ ਸਾਲ ਦੀ ਵਧਾਈਆਂ, ਠੀਕ ਹੈ। ਹੋਰ ਵੀ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ ਠੀਕ ਕਹਿਣਾ ਚਾਹੂੰਗਾ, ਇਸ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, Inderjeet kaur ਅਹ, ਨੂੰ ਸਬਸਕ੍ਰਾਈਬ ਬਹੁਤ ਜ਼ਿਆਦਾ ਕਰੋ ਤਾਂ ਕਿ ਵਧੀਆ ਵਧੀਆ ਸਬਸਕ੍ਰਾਈਬਰਸ ਆਣ, ਕਮੈਂਟਸ ਆਣ, ਠੀਕ ਹੈ। ਤੇ ਚੰਗੀ ਤਰ੍ਹਾਂ ਲਾਈਕ ਠੋਕ ਦਿਓ, ਲਾਈਕ ਇੱਕਦਮ ਲਾਈਕ ਕਰ ਦਿਓ, ਤੇ ਕਿਉਂਕਿ ਇਸ ਚੈਨਲ ਤੇ ਤੁਹਾਨੂੰ ਵਧੀਆ ਵਧੀਆ ਕੰਟੈਂਟ ਆਂਦਾ ਰਹੂਗਾ, ਠੀਕ ਹੈ। ਤੇ ਇਸ ਚੈਨਲ ਤੇ ਵ- ਅਹ, ਅਹ, ਜਿਹੜੇ ਵੀ ਲੋਕੀ ਹੁਣ ਦੇਖਦੇ ਪਏ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।